ਕੁਆਲਿਟੀ ਕੁਆਂਟੀਟੀ ਮਿਲ ਰਹੀ ਆ, ਠੀਕ ਮਿਲ ਰਹੀ, ਨਹੀਂ ਮਿਲ ਰਹੀ, ਉਹਦੇ ਵਾਸਤੇ ਮੈਂ ਰਿਵਿਊ ਕਰਨ ਲਈ ਅੱਜ ਲੁਧਿਆਣੇ ਆਇਆ ਸੀ। ਹਰ ਇੱਕ ਆਂਗਣਵਾੜੀ 'ਚ, ਹਰ ਇੱਕ ਰਾਸ਼ਨ ਡਿਪੂ ਤੇ ਸਾਡੇ ਕਮਿਸ਼ਨ ਦਾ ਨੰਬਰ ਜਿਹੜਾ ਉਹ ਲਿਖਿਆ ਹੋਵੇ, ਤਾਂ ਕਿ ਕਿਸੇ ਨੇ ਗ੍ਰੀਵੈਂਸ ਜਾਂ ਕੋਈ ਸ਼ਿਕਾਇਤ ਕਰਨੀ ਆ, ਉਹ ਸ਼ਿਕਾਇਤ ਕਰੇ। ਕਿ ਸਕੂਲਾਂ 'ਚ ਜਾਂਦੇ ਆ, ਤੁਸੀਂ ਬੱਚਿਆਂ ਦੀ ਸਿਹਤ ਚੈੱਕ ਕਰਦੇ ਆ, ਉਹਦੇ ਵਿੱਚ ਬਹੁਤੇ ਬੱਚਿਆਂ ਦੀ ਅੱਖਾਂ ਦੀ ਇਸ਼ੂ ਹੁੰਦਾ, ਐਨਕਾਂ ਪ੍ਰੋਵਾਈਡ ਕਰਦੇ ਆ। ਆਂਗਣਵਾੜੀਆਂ ਵਿੱਚ ਅਸੀਂ ਮਿਡ ਡੇ ਮੀਲ ਵਿੱਚ ਸੁਧਾਰ ਲਿਆਈਏ ਤੇ ਅਸੀਂ ਅੱਜ ਜਿਹੜਾ ਖਾਸ ਫੋਕਸ ਰੱਖਿਆ ਸਕੂਲ ਹੈਲਥ ਪ੍ਰੋਗਰਾਮ ਤੇ। ਆਪਣੇ ਸਰਕਾਰ ਦੇ ਖਰਚੇ ਤੇ ਪੀਜੀਆਈ ਲੈ ਕੇ ਕਈ ਬੱਚਿਆਂ ਨੂੰ ਫੋਰਟਿਸ ਜਾ ਕੇ ਹਸਪਤਾਲ ਮਹਿੰਗੇ ਇਲਾਜ ਵੀ ਸਰਕਾਰ ਨੇ ਆਪਣੇ ਖਰਚੇ ਕਰਾਏ। ਡਿਸਟ੍ਰਿਕਟ ਹੈੱਡ ਜਿਹੜੇ ਆ, ਐਨ ਐਫ ਐਸ ਏ ਨੂੰ, ਯਾਨੀ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਨੂੰ ਲਾਗੂ ਕਰਨ ਵਾਸਤੇ ਰਿਸਪੌਂਸੀਬਲ ਅਫਸਰ ਨੇ, ਜਿਨ੍ਹਾਂ ਵਿੱਚ ਹੈਲਥ ਮਹਿਕਮੇ 'ਚ ਸਿਵਲ ਸਰਜਨ ਸਾਹਿਬ, ਐਜੂਕੇਸ਼ਨ ਚੋਂ ਡੀਓ ਐਲੀਮੈਂਟਰੀ, ਸੋਸ਼ਲ ਸਿਕਿਉਰਿਟੀ ਚੋਂ ਡਿਸਟ੍ਰਿਕਟ ਪ੍ਰੋਗਰਾਮ ਅਫਸਰ ਸੀਡੀਪੀਓ ਤੇ ਡੀਐਫਐਸਸੀ ਈਸਟ ਐਂਡ ਵੈਸਟ ਤੇ ਏਡੀਸੀ ਡਿਵੈਲਪਮੈਂਟ, ਜਿਹਦੀ ਅਗਵਾਈ 'ਚ ਇਹ ਸਾਰੀ ਟੀਮ ਕੰਮ ਕਰਦੀ ਆ। ਸੋ ਸਾਡਾ ਜਿਹੜਾ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਵਿੱਚ ਅਸੀਂ ਜਿਹੜਾ ਲਾਭਪਾਤਰੀ ਆ, ਬੈਨੀਫਿਸ਼ਰੀ ਆ, ਚਾਹੇ ਉਹ ਰਾਸ਼ਨ ਡਿਪੋ ਤੋਂ ਕਣਕ ਲੈਂਦੇ ਆ, ਚਾਹੇ ਉਹ ਸਕੂਲਾਂ ਦੇ ਵਿੱਚ ਬੱਚੇ ਮਿਡ ਡੇ ਮੀਲ ਲੈਂਦੇ ਆ ਜਾਂ ਆਂਗਣਵਾੜੀਆਂ 'ਚ ਫੂਡ ਜਿਹੜਾ ਉਹਦੀ ਕੁਆਲਿਟੀ ਕੁਆਂਟੀਟੀ ਮਿਲ ਰਹੀ ਆ, ਠੀਕ ਮਿਲ ਰਹੀ, ਨਹੀਂ ਮਿਲ ਰਹੀ, ਉਹਦੇ ਵਾਸਤੇ ਮੈਂ ਰਿਵਿਊ ਕਰਨ ਲਈ ਅੱਜ ਲੁਧਿਆਣੇ ਆਇਆ ਸੀ। ਤੇ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਵੀ ਆਂਗਣਵਾੜੀਆਂ ਦੇ ਵਿੱਚ ਅਸੀਂ ਗੁਣਾਤਮਕ ਸੁਧਾਰ ਤੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਵਾਸਤੇ ਇੱਕ ਕੈਂਪੇਨ ਵਿੱਢੀ ਹੋਈ ਆ। ਏਡੀ ਸਾਹਿਬ ਨੇ ਜਾਣੂ ਕਰਾਇਆ ਕਿ ਸਤਾਸੀ ਨਵੀਆਂ ਆਂਗਣਵਾੜੀ ਜਿਹੜੀਆਂ ਉਹ ਜ਼ਿਲ੍ਹੇ 'ਚ ਮਨਜ਼ੂਰ ਹੋ ਕੇ ਬਣ ਰਹੀਆਂ ਵਾ। ਇਹਨਾਂ ਦੇ ਕੋਲ ਜਿਹੜੇ ਫੰਡਸ ਹੈਗੇ ਆ, ਇਹਨਾਂ ਨੇ ਉਹ ਨਵੇਂ ਸੈਂਟਰ ਡਿਵੈਲਪ ਕਰਨੇ ਆ। ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਇੱਕ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੇ ਮਿਲ ਕੇ ਇੱਕ ਪੋਸ਼ਣ ਵਾਟਿਕਾ ਸਕੀਮ ਆ, ਜਿਹਦੇ ਤਹਿਤ ਹਰ ਆਂਗਣਵਾੜੀ ਦੇ ਵਿੱਚ ਇੱਕ ਹਜ਼ਾਰ ਸਕੁਅਰ ਫੀਟ ਦੀ ਜਗ੍ਹਾ ਤੇ ਚਾਰੇ ਪਾਸੇ ਫਲਾਂ ਦੇ ਬੂਟੇ ਲੱਗਣੇ ਆ ਔਰ ਉਸ ਵਿੱਚ ਉਹਦੇ ਮੈਡੀਸਨਲ ਤੇ ਹਰਬਲ ਪਲਾਂਟ ਜਿਹੜੇ ਆ, ਜਿਵੇਂ ਤੁਲਸੀ, ਅਸ਼ਵਗੰਧਾ। ਮੈਂ ਸਿਵਲ ਸਰਜਨ ਸਾਹਿਬ ਨੂੰ ਕਹਿ ਰਿਹਾ ਸੀਗਾ ਵੀ ਇਹ ਸਾਡੇ ਵਾਸਤੇ ਖੁਸ਼ੀ ਦੀ ਗੱਲ ਆ ਵੀ ਅਸੀਂ ਲੋਕਾਂ ਨੂੰ ਇੱਕ ਕੈਂਪੇਨ ਬਣਾ ਕੇ ਇਹ ਜਾਗਰੂਕ ਕਰੀਏ ਹੈਲਥ ਥਰੂ ਫੂਡ, ਯਾਨੀ ਭੋਜਨ ਰਾਹੀਂ ਸਾਡੀ ਜਿਹੜੀ ਸਿਹਤ ਆ, ਕਿਉਂਕਿ ਅਸੀਂ ਐਕਟ ਵਿੱਚ ਫੂਡ ਸਿਕਿਉਰਿਟੀ ਦੀ ਗੱਲ ਕਰਦੇ ਹਾਂ। ਫੂਡ ਸਿਕਿਉਰਿਟੀ ਤੋਂ ਮੈਂ ਅਗਲੀ ਗੱਲ ਕਰਨ ਆਇਆ ਤੁਹਾਡੇ ਨਾਲ ਕਿ ਅਸੀਂ ਨਿਊਟ੍ਰੀਸ਼ਨ ਸਿਕਿਉਰਿਟੀ 'ਤੇ ਵਧ ਰਹੇ ਹਾਂ। ਨਿਊਟ੍ਰੀਸ਼ਨ ਸਿਕਿਉਰਿਟੀ 'ਚ ਕੀ ਆ ਗਿਆ ਕਿ ਸਾਡੇ ਬੱਚਿਆਂ ਨੂੰ, ਸਾਡੀਆਂ ਲੈਕਟੇਟਿੰਗ ਮਦਰਸ ਨੂੰ, ਸਾਡੀਆਂ ਪ੍ਰੈਗਨੈਂਟ ਲੇਡੀਜ਼ ਨੂੰ ਜਾਂ ਸਾਡੇ ਸਮਾਜ 'ਚ ਆਮ ਬੰਦਾ ਜੀ ਰਿਹਾ, ਉਹਨੂੰ ਹੈਲਦੀ ਫੂਡ ਮਿਲ ਰਿਹਾ। ਉਹਦੇ ਵਾਸਤੇ ਜਿਹੜੀ ਮੈਂ ਇੱਕ ਮੁਹਿੰਮ ਵਿੱਢੀ ਆ, ਉਸ ਤਹਿਤ ਮੈਂ ਅਫਸਰਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਆਪਣੀ ਡਿਊਟੀ ਵਿੱਚ, ਲੁਧਿਆਣਾ ਤਾਂ ਲੱਕੀ ਆ, ਇੱਥੇ ਪੀਏਯੂ ਹੈਗੀ ਆ, ਸਹਿਯੋਗ ਲਓ। ਏਡੀ ਸਾਹਿਬ ਨੂੰ ਬੇਨਤੀ ਕੀਤੀ ਮੈਂ ਕਿ ਤੁਸੀਂ ਫੋਰੈਸਟ ਮਹਿਕਮੇ ਤੋਂ, ਹਾਰਟੀਕਲਚਰ ਮਹਿਕਮੇ ਤੋਂ, ਖੇਤੀਬਾੜੀ ਮਹਿਕਮੇ ਤੋਂ ਇਹ ਨਰਸਰੀਆਂ ਡਿਵੈਲਪ ਕਰਾਓ ਕਿ ਜਿਹਦੇ ਨਾਲ ਅਸੀਂ ਹੈਲਦੀ ਪਲਾਂਟ ਜਿਹੜੇ ਆ ਉਹ ਇਹਨਾਂ ਆਂਗਣਵਾੜੀਆਂ 'ਚ, ਇਹਨਾਂ ਸਕੂਲਾਂ ਦੇ ਵਿੱਚ ਲਵਾਈਏ। ਡੀਓ ਮੈਡਮ ਨੂੰ ਬੇਨਤੀ ਕੀਤੀ ਕਿ ਸਕੂਲਾਂ ਦੇ ਵਿੱਚ ਕਾਫੀ ਜਗ੍ਹਾ ਗੌਰਮੈਂਟ ਸਕੂਲਾਂ 'ਚ ਹੁੰਦੀ ਆ, ਉਹਦੇ ਵਿੱਚ ਕਿਚਨ ਗਾਰਡਨਿੰਗ ਲਗਵਾਓ। ਬੱਚਿਆਂ ਨੂੰ ਸਬਜ਼ੀਆਂ ਜਿਹੜੀਆਂ ਬਗੈਰ ਖਾਦ ਤੋਂ, ਬਗੈਰ ਦਵਾਈ ਤੋਂ ਕਿਵੇਂ ਪੈਦਾ ਕਰਨੀ ਆ, ਉਹ ਸਿੱਖਦਾ ਬੱਚਾ। ਤੇ ਉਹ ਸਬਜ਼ੀ ਨੂੰ ਜੇ ਵਿੰਟਰ ਵੈਜੀਟੇਬਲਸ ਹੈਗੀਆਂ, ਉੱਥੇ ਜਿਹੜੇ ਆਂਗਣਵਾੜੀ ਵਿੱਚ, ਸੌਰੀ, ਜਿਹੜਾ ਅਸੀਂ ਫੂਡ ਦਿੰਦੇ ਆ ਮਿਡ ਡੇ ਮੀਲ, ਉਹ ਸਬਜ਼ੀਆਂ ਦੇ ਆਪ ਵਰਤੀਏ ਵੀ ਤੇ ਬੱਚਿਆਂ ਨੂੰ ਉਹਦੇ ਜਿਹੜੇ ਪੱਤੇ ਹੈਗੇ ਆ, ਚਾਹੇ ਉਹ ਮੂਲੀ ਦੇ, ਗਾਜਰ ਦੇ, ਸ਼ਲਗਮ ਦੇ, ਉਹ ਪੱਤਿਆਂ ਨੂੰ ਉਬਾਲ ਕੇ ਬੱਚਿਆਂ ਨੂੰ ਪਿਲਾਵਾਂਗੇ, ਸਾਡਾ ਕੋਈ ਖਰਚਾ ਨਹੀਂ ਹੁੰਦਾ, ਪਰ ਨਿਊਟ੍ਰੀਸ਼ਨ ਬਹੁਤ ਵੱਧਦੀ ਹੈ। ਇਹ ਮੈਂ ਬੇਨਤੀ ਕਰਨ ਆਇਆ ਸੀ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਨਿਊਟ੍ਰੀਸ਼ਨ ਸਿਕਿਉਰਿਟੀ ਧਿਆਨ ਦੇ ਕੇ ਆਪਣੇ ਛੋਟੇ ਬੱਚਿਆਂ, ਕਿਉਂਕਿ ਸਾਡੇ ਬੱਚੇ ਜਿਹੜੇ ਆ, ਇਹਨਾਂ ਦੇ ਉੱਪਰ ਹੀ ਸਾਡਾ ਫਿਊਚਰ ਨਿਰਭਰ ਆ, ਇਹਨਾਂ ਨੇ ਵੱਡੇ ਹੋ ਕੇ ਕੱਲ੍ਹ ਨੂੰ ਕੌਮ ਨੂੰ ਸਿਹਤ ਦੇਣੀ ਆ। ਇਸ ਕਰਕੇ ਮੈਂ ਇਹ ਵੀ ਬੇਨਤੀ ਕੀਤੀ ਕਿ ਜਿੱਥੇ ਸਕੂਲਾਂ ਦੇ ਵਿੱਚ ਜਿਹੜਾ ਪੀਣ ਵਾਲਾ ਪਾਣੀ ਆ, ਉਹਦੇ ਸੈਂਪਲ ਰੈਗੂਲਰ ਚੈੱਕ ਕਰਾਓ। ਜਿੱਥੇ ਆਰ ਓ ਨਹੀਂ ਲੱਗੇ, ਏਡੀ ਸਾਹਿਬ ਦੱਸਿਆ ਵੀ ਇਹਨਾਂ ਦੇ ਕੋਲੋਂ ਜਿਹੜੇ ਟਾਈਡ ਫੰਡ ਵਿੱਚ ਕੁਛ ਅਨਯੂਟਿਲਾਈਜ਼ ਫੰਡ ਆ, ਅਸੀਂ ਉਹ ਜਾਰੀ ਕਰ ਸਕਦੇ, ਉਹ ਸ਼ੁੱਧ ਪਾਣੀ ਵਾਸਤੇ ਫੰਡ ਹੈਗੇ ਆ। ਸੋ ਇੰਟੈਗ੍ਰੇਸ਼ਨ ਦਾ ਇੱਕ ਪਰਪਸ ਸੀ ਮੇਰਾ ਕਿ ਇੱਕ ਮਹਿਕਮੇ ਦੀ ਲੋੜ ਹੈਗੀ, ਦੂਜੇ ਮਹਿਕਮੇ ਕੋਲ ਫੰਡ ਪਏ ਆ, ਇਹ ਆਪਾਂ ਮਿਲ ਕੇ ਅਸੀਂ ਸਾਰੇ ਸਮਾਜ ਵਾਸਤੇ ਕੰਮ ਕਰਦੇ ਹਾਂ, ਅਸੀਂ ਪਬਲਿਕ ਵਾਸਤੇ ਕੰਮ ਕਰਦੇ ਹਾਂ ਤੇ ਪਬਲਿਕ ਦਾ ਭਲਾ ਹੋ ਜਾਊਗਾ ਜੇ ਅਸੀਂ ਸਰਕਾਰੀ ਜਿਹੜੇ ਹੁਣ ਇਕੱਤੀ ਮਾਰਚ ਮੂਹਰੇ ਆ ਰਿਹਾ, ਅਨਯੂਜ਼ਡ ਫੰਡ ਪਏ ਆ, ਉਹ ਫੰਡ ਵਰਤ ਕੇ ਅਸੀਂ ਇੱਕ ਆਂਗਣਵਾੜੀਆਂ ਵਿੱਚ, ਅਸੀਂ ਮਿਡ ਡੇ ਮੀਲ ਵਿੱਚ ਸੁਧਾਰ ਲਿਆਈਏ। ਤੇ ਅਸੀਂ ਅੱਜ ਜਿਹੜਾ ਖਾਸ ਫੋਕਸ ਰੱਖਿਆ ਸਕੂਲ ਹੈਲਥ ਪ੍ਰੋਗਰਾਮ ਤੇ, ਉਹਦੇ ਵਿੱਚ ਸਿਵਲ ਸਰਜਨ ਸਾਹਿਬ ਦੀ ਪੂਰੀ ਟੀਮ ਆਈ ਹੋਈ ਸੀਗੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਕੂਲਾਂ 'ਚ ਜਾਂਦੇ ਆ, ਤੁਸੀਂ ਬੱਚਿਆਂ ਦੀ ਸਿਹਤ ਚੈੱਕ ਕਰਦੇ ਆ, ਉਹਦੇ ਵਿੱਚ ਬਹੁਤੇ ਬੱਚਿਆਂ ਦੀ ਅੱਖਾਂ ਦੀ ਇਸ਼ੂ ਹੁੰਦਾ, ਐਨਕਾਂ ਪ੍ਰੋਵਾਈਡ ਕਰਦੇ ਆ। ਇਹਨਾਂ ਨੇ ਦੱਸਿਆ ਮੈਨੂੰ ਕਈ ਕੇਸ ਐਸੇ ਵੀ ਆਏ ਜਿਹਦੇ ਵਿੱਚ ਅਨਫੋਰਚੂਨੇਟਲੀ ਬੱਚਿਆਂ ਨੂੰ ਗੰਭੀਰ ਕਿਸਮ ਦੀ ਬਿਮਾਰੀ ਪਾਈ ਗਈ ਆ, ਕੋਈ ਹਾਰਟ ਵਿੱਚ ਛੇਕ ਨਿਕਲਿਆ, ਹੋਰ ਆ। ਉਹਦੇ ਵਿੱਚ ਦੱਸਿਆ ਸਿਵਲ ਸਰਜਨ ਸਾਹਿਬ ਨੇ ਕਿ ਅਸੀਂ ਉਹਨਾਂ ਬੱਚਿਆਂ ਨੂੰ ਆਪਣੇ ਸਰਕਾਰ ਦੇ ਖਰਚੇ ਤੇ ਪੀਜੀ ਲੈ ਗਏ, ਕਈ ਬੱਚਿਆਂ ਨੂੰ ਫੋਰਟਿਸ ਜਾ ਕੇ ਹਸਪਤਾਲ ਮਹਿੰਗੇ ਇਲਾਜ ਵੀ ਸਰਕਾਰ ਨੇ ਆਪਣੇ ਖਰਚੇ ਕਰਾਏ। ਸੋ ਮੇਰੀ ਬੇਨਤੀ ਹੈ ਕਿ ਜੇ ਇੰਨਾ ਕੰਮ ਹੋ ਰਿਹਾ ਵਾ ਤਾਂ ਤੁਹਾਨੂੰ ਮੇਰੀ ਬੇਨਤੀ ਹੈ ਵੀ ਇਹ ਚੀਜ਼ਾਂ ਬਾਰੇ ਜਾਗਰੂਕ ਕਰਾਓ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਕਿ ਹਰ ਸਕੂਲ ਦੇ ਵਿੱਚ, ਹਰ ਇੱਕ ਆਂਗਣਵਾੜੀ 'ਚ, ਹਰ ਇੱਕ ਰਾਸ਼ਨ ਡਿਪੂ ਤੇ ਸਾਡੇ ਕਮਿਸ਼ਨ ਦਾ ਨੰਬਰ ਜਿਹੜਾ ਉਹ ਲਿਖਿਆ ਹੋਵੇ, ਤਾਂ ਕਿ ਕਿਸੇ ਨੇ ਗ੍ਰੀਵੈਂਸ ਜਾਂ ਕੋਈ ਸ਼ਿਕਾਇਤ ਕਰਨੀ ਹੈ, ਉਹ ਸ਼ਿਕਾਇਤ ਕਰੇ। ਮੇਰੇ ਕੋਲ ਚਾਰ ਮੈਂਬਰ ਸਾਹਿਬਾਨ ਜਿਹੜੇ ਉਹ ਛੇ ਜ਼ਿਲ੍ਹਿਆਂ 'ਚ ਕੰਮ ਕਰਦੇ ਆ, ਤੇਈ ਡਿਸਟ੍ਰਿਕਟ ਸਾਰੇ ਕਵਰ ਹੁੰਦੇ ਆ, ਰੈਂਡਮਲੀ ਜਾਂਦੇ ਆ, ਸਰਪ੍ਰਾਈਜ਼ ਜਾਂਦੇ ਆ। ਅਸੀਂ ਜਾ ਕੇ ਉਹਨਾਂ ਨੂੰ ਬੇਨਤੀ ਕਰਦੇ ਵੀ ਤੁਸੀਂ ਜਾ ਕੇ ਚੈੱਕ ਕਰੋ ਤੇ ਦਬਕੇ ਮਾਰਨ ਦੀ ਬਜਾਏ ਮੋਟੀਵੇਸ਼ਨਲ ਰਹੋ, ਲੋਕਾਂ ਨੂੰ ਗਾਈਡ ਕਰੋ ਕਿ ਆਪਾਂ ਕੰਮ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ, ਉਹਦੇ ਨਾਲ ਸਾਡਾ ਗੁਣਾਤਮਕ ਸੁਧਾਰ ਵੀ ਆਊਗਾ। ਆਉਣ ਵਾਲੇ ਸਮੇਂ ਵਿੱਚ ਇਸ ਕਮਿਸ਼ਨ ਦਾ ਰੋਲ ਇਹ ਹੈਗਾ ਕਿ ਸਾਡੇ ਲਾਭਪਾਤਰੀਆਂ ਨੂੰ, ਚਾਹੇ ਸਕੂਲ ਦੇ ਬੱਚੇ ਆ, ਚਾਹੇ ਆਂਗਣਵਾੜੀ 'ਚ ਛੋਟੇ ਬੱਚੇ ਆ, ਚਾਹੇ ਉਹ ਦੁੱਧ ਚੁੰਘਾਉਂਦੀਆਂ ਮਾਵਾਂ ਵਾ, ਚਾਹੇ ਪ੍ਰੈਗਨੈਂਟ ਲੇਡੀਜ਼ ਆ, ਉਹਨਾਂ ਨੂੰ ਸਹੀ ਖਾਣਾ ਮਿਲੀ ਜਾਵੇ ਤੇ ਰਾਸ਼ਨ ਡਿਪੂਆਂ ਤੋਂ ਲੈਣ ਵਾਲੇ ਰਾਸ਼ਨ ਵਾਲਿਆਂ ਨੂੰ ਸਹੀ ਰਾਸ਼ਨ ਮਿਲੀ ਜਾਵੇ। Thank you.
Sir, C M ਸਾਹਿਬ ਨੇ ਕਿਹਾ ਹੈ ਕਿ ਜੋ ਫਰੂਟ ਹੈ ਉਹ ਵੀ ਇਨਕਲੂਡ ਹੈ। ਤੁਸੀਂ ਸੋਚਦੇ ਹੋ ਕਿ ਫਰੂਟ ਸਾਰੇ ਇਨਕਲੂਡ ਹੋਣੇ ਚਾਹੀਦੇ? ਉਹਨਾਂ ਨੇ ਕਿੰਨੂ ਕਿਹਾ ਸੀ।
ਉਹਦੇ 'ਚ ਅਸੀਂ ਚਰਚਾ ਕਰ ਰਹੇ ਹਾਂ, ਕਿੰਨੂ ਤਾਂ ਆਲਰੇਡੀ ਦੇ ਰਹੇ ਹਾਂ ਬੱਚਿਆਂ ਨੂੰ ਅਸੀਂ। ਕੁਛ ਮੈਂ ਅੰਮ੍ਰਿਤਸਰ ਗਿਆ ਸੀ, ਉੱਥੇ ਨਾਖਾਂ ਤੇ ਉੱਥੇ ਪੀਅਰਸ ਦੇ ਬਾਗ ਹੈਗੇ ਆ। ਇੱਥੇ ਮੈਨੂੰ ਗੱਲ ਕਰ ਰਹੇ ਸੀ ਮੋਗੇ 'ਚ ਵੀ ਅਮਰੂਦ ਬੜਾ। ਸੋ ਅਸੀਂ ਜਿਹੜੇ ਸੈਕਟਰੀ ਐਜੂਕੇਸ਼ਨ ਐਜੂਕੇਸ਼ਨ ਮਹਿਕਮੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਪਣੀ ਕਾਸਟ ਫੈਕਟਰ ਦੇਖ ਲੈਣ ਤੇ ਜਿਹੜਾ ਸੀਜ਼ਨਲ ਤੇ ਲੋਕਲ ਫਰੂਟ ਆ, ਉਹਨੂੰ ਵੀ ਸ਼ਾਮਿਲ ਕਰ ਲਓ। ਕਈ ਥਾਂ ਕੇਲੇ ਵੀ ਦੇ ਰਹੇ ਹੋਏ ਆ, ਤਾਂ ਇੱਦਾਂ ਦੀ ਕੋਈ ਬ- ਬੰਦਿਸ਼ ਨਹੀਂ ਗੀ। ਇਹਨਾਂ ਦਾ ਜਿਹੜਾ ਕਾਸਟ ਪੈਰਾਮੀਟਰ ਆ, ਜਿਹੜਾ ਫਰੂਟ ਫਿੱਟ ਹੁੰਦਾ, I think ਉਸ ਮਿਲ ਸਕਦਾ, ਭਾਵੇਂ ਕਿੰਨੂ ਆ, ਮੌਸਮੀ ਫਰੂਟ ਜਿਹੜਾ ਹੈਗਾ ਉਹ ਮਿਲਣਾ ਚਾਹੀਦਾ ਬੱਚਿਆਂ ਨੂੰ।